ਮੁਰਦਾਬਾਦ, ਮੁਰਦਾਬਾਦ।
ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਅਣਦੇਖਿਆ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ।
ਸਾਰੀ ਵੇਚ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਦਿੱਤੀ ਆ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਕਿਸਾਨਾਂ ਨੂੰ ਜ਼ਖਮੀ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾ।
ਕਿਹੜੀ ਮੰਗਾਂ ਨੂੰ ਲੈ ਕੇ ਅੱਜ ਵੀਰ ਜੀ ਦਾ ਅੱਜ ਰੇਲਵੇ ਟਰੈਕ ਘਿਰੇ ਗਿਆ ਜੀ?
ਵੇਖੋ ਜੀ, ਇਹ ਕੋਈ ਨਵੀਂ ਮੰਗ ਨਹੀਂ ਗੀ, ਇਹ ਸਾਡੀਆਂ ਪੁਰਾਣੀਆਂ ਮੰਗਾਂ ਨੇ ਜੋ ਦੋ ਹਜ਼ਾਰ ਚੌਦਾਂ ਚ ਮੋਦੀ ਸਾਹਿਬ ਜਦੋਂ ਪੰਜਾਬ ਦੇ, ਹਿੰਦੁਸਤਾਨ ਦੇ, ਆਪਣੇ ਇੰਡੀਆ ਭਾਰਤ ਦੇ ਪ੍ਰਧਾਨ ਮੰਤਰੀ ਬਣਨ ਦੇ ਚਾਹਵਾਨ ਸੀ, ਉਦੋਂ ਇਹ ਜਦੋਂ ਇਹ ਬਿਹਾਰ ਦੇ ਮੁੱਖ ਮੰਤਰੀ ਸੀ, ਉਦੋਂ ਇਹਨਾਂ ਨੇ ਉੱਥੇ ਪੰਜਾਬ ਵਿੱਚ ਆ ਕੇ, ਆਪਣੇ ਇੰਡੀਆ ਵਿੱਚ ਆ ਕੇ, ਭਾਰਤ ਵਿੱਚ ਆ ਕੇ ਇਹਨਾਂ ਨੇ ਐਲਾਨ ਕੀਤਾ ਵੀ ਜਿਹੜੀ ਕਿਸਾਨ ਨੂੰ ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ ਤੇ ਕਿਸਾਨ ਨੂੰ ਜਿਹੜੀ ਐਮਐਸਪੀ ਦੇ ਇਹਦਾ ਗਰੰਟੀ ਕਾਨੂੰਨ ਜ਼ਰੂਰ ਮਿਲਣਾ ਚਾਹੀਦਾ। ਪਰ ਅੱਜ ਵੇਖੋ, ਸਰਕਾਰ ਬਣਨ ਤੋਂ ਬਾਅਦ ਮੋਦੀ ਸਾਹਿਬ ਸਾਰੀਆਂ ਮੰਗਾਂ ਨੂੰ ਭੁੱਲ ਗਿਆ। ਫਿਰ ਉਸ ਤੋਂ ਬਾਅਦ ਤੇਰਾਂ ਮਹੀਨੇ ਦਿੱਲੀ ਵਿੱਚ ਲਗਾਤਾਰ ਕਿਸਾਨ ਬੈਠ ਕੇ ਪੂਰੀਆਂ ਮੰਗਾਂ ਮਨਾਈਆਂ ਗਈਆਂ। ਤੇਰਾਂ ਮਹੀਨਿਆਂ ਬਾਅਦ ਇਹਨੇ ਇੱਕ ਬਿਆਨ ਜਾਰੀ ਕਰ ਦਿੱਤਾ ਵੀ ਤੁਹਾਡੇ ਕਾਨੂੰਨ ਰੱਦ ਕਰ ਦਿੰਦੇ ਆ, ਸਾਡੇ ਤੋਂ ਗਲਤੀ ਹੋ ਗਈ, ਸਾਡੀ ਤਪੱਸਿਆ ਦੀ ਭੰਗ ਹੋ, ਕੋਈ ਗਲਤੀ ਕਮੀ ਰਹਿ ਗਈ ਜਿਹੜੀ ਤੁਹਾਨੂੰ ਸਮਝ ਨਹੀਂ ਸਕੇ, ਅਸੀਂ ਤੁਹਾਡੀਆਂ ਮੰਗਾਂ ਮੰਨਦੇ ਆ। ਪਰ ਉਦੋਂ ਮੰਗਾਂ ਨੂੰ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾ ਕੇ ਦਿੱਲੀ ਤੋਂ ਤੇਰਾਂ ਮਹੀਨੇ ਬਾਅਦ ਉਠਾਇਆ ਗਿਆ ਤੇ ਤੁਹਾਡੀਆਂ ਮੰਗਾਂ ਦੀ ਕਮੇਟੀ ਬਣਾ ਕੇ ਸਾਰੀਆਂ ਮੰਗਾਂ ਲਾਗੂ ਕੀਤੀਆਂ ਜਾਣਗੀਆਂ। ਪਰ ਉਸ ਗੱਲ ਨੂੰ ਅੱਜ ਤਿੰਨ ਸਾਲ ਚਾਰ ਸਾਲ ਹੋ ਗਏ, ਪਰ ਕਿਸੇ ਨੇ, ਕਿਸੇ ਸਰਕਾਰ ਨੇ, ਕਿਸੇ ਮੰਤਰੀ ਸੰਤਰੀ ਨੇ ਉਹ ਮੰਗ ਤੇ, ਕਿਸੇ ਦੀ ਮੰਗ ਤੇ ਕੋਈ ਬਿਆਨ ਨਹੀਂ ਦਿੱਤਾ। ਫਿਰ ਉਸ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਨੇ ਦੋਵਾਂ ਫੋਰਮਾਂ ਰਲ ਕੇ ਫੈਸਲਾ ਕੀਤਾ ਗਿਆ ਵੀ ਇਹ ਧਰਨਾ ਦੁਬਾਰਾ ਲਗਾਇਆ ਜਾਵੇ, ਜੋ ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਧਰਨੇ ਚੱਲ ਰਹੇ ਨੇ ਲਗਾਤਾਰ। ਉਹ ਤੁਸੀਂ ਵੇਖਿਆ ਜਦੋਂ ਖਨੌਰੀ ਬਾਰਡਰ ਤੇ ਗਏ ਆਪਾਂ ਜਾਂ ਸ਼ੰਭੂ ਬਾਰਡਰ ਤੇ ਗਏ, ਇਹ ਅੱਗੇ ਵੱਡੀਆਂ ਵੱਡੀਆਂ ਕੰਧਾਂ ਕਰਕੇ ਜਿਵੇਂ ਅਸੀਂ ਕਿ ਦੂਸਰੇ ਮੁਲਕ ਤੋਂ ਆ ਕੇ ਦਿੱਲੀ ਜਾ ਰਹੇ, ਕਿਉਂ ਦਿੱਲੀ ਸਾਡੇ ਭਾਰਤ ਦੀ ਰਾਜਧਾਨੀ ਹੈ, ਹਰ ਇੱਕ ਦਾ ਭਾਰਤ ਦੇ ਨਾਗਰਿਕ ਦਾ ਹੱਕ ਹੈ ਸਾਡੀ ਰਾਜਧਾਨੀ ਜਾਣ ਦਾ। ਪਰ ਇਹਨਾਂ ਲੋਕਾਂ ਨੇ, ਇਹ ਬੀਜੇਪੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਵੱਡੀਆਂ ਵੱਡੀਆਂ ਕੰਧਾਂ ਕਰਕੇ ਕਿਸਾਨਾਂ ਉੱਤੇ ਅੱਥਰੂ ਗੈਸ ਚਲਾਏ, ਗੋਲੀਆਂ ਚਲਾਈਆਂ। ਇੱਥੋਂ ਤੱਕ ਕਿ ਸਾਡਾ ਇੱਕ ਕਿਸਾਨ ਜੋ ਸ਼ੁਭਕਰਨ ਉੱਥੇ ਟਿੱਕਰੀ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਵੀ ਸਰਕਾਰ ਨਹੀਂ ਰੁਕੀ। ਹੁਣ ਵੇਖੋ, ਇਹ ਗੂੰਗੀ ਸਰਕਾਰ ਨੂੰ ਜਦੋਂ ਵੇਖਿਆ ਡੱਲੇਵਾਲ ਸਾਹਿਬ ਨੇ ਵੀ ਇਹ ਕੋਈ ਐਕਸ਼ਨ ਨਹੀਂ ਲੈ ਰਹੀ, ਤੇ ਅੱਜ ਤੇਈਵਾਂ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜੋ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪੰਜਾਬ ਪ੍ਰਧਾਨ ਨੇ, ਜੋ ਤੇਈਵੇਂ ਦਿਨ ਅੱਡੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ ਹੈ। ਉਸ ਕੜੀ ਦੇ ਤਹਿਤ ਪੰਜਾਬ ਕਮੇਟੀ ਵੱਲੋਂ ਇੱਕ ਫੈਸਲਾ ਕੀਤਾ ਗਿਆ ਜੋ ਅਠਾਰਾਂ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਰੇਲਵੇ ਟਰੈਕ ਬੰਦ ਕੀਤੇ ਜਾਣਗੇ। ਉਸ ਕੜੀ ਦੇ ਤਹਿਤ ਅੱਜ ਅਸੀਂ ਫਿਰੋਜ਼ਪੁਰ ਛਾਉਣੀ ਵਿਖੇ ਇਹ ਰੇਲਵੇ ਟਰੈਕ ਤਿੰਨ ਵਜੇ ਤੱਕ ਬੰਦ ਰੱਖਾਂਗੇ। ਬਾਕੀ ਅਗਲੀ ਜਿਹੜੀ ਜੋ ਵੀ ਸਾਨੂੰ ਕਾਲ ਪੰਜਾਬ ਕਮੇਟੀ ਵੱਲੋਂ ਆਊਗੀ, ਉਸ ਤੇ ਅਸੀਂ ਫੁੱਲ ਚੜਾਵਾਂਗੇ।
ਤਿੰਨ ਘੰਟੇ ਅੱਜ ਇੱਕ ਚੇਤਾਵਨੀ
ਅਹ ਪ੍ਰਧਾਨ ਜੀ, ਅੱਜ ਰੇਲਵੇ ਦਾ ਚੱਕਾ ਜਿਹੜਾ ਉਹ ਜਾਮ ਕੀਤਾ ਗਿਆ, ਰੇਲਵੇ ਟਰੈਕ ਜਿਹੜੇ ਜਾਮ ਕੀਤੇ ਗਏ ਆ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਧਰਨਾ ਦਿੱਤਾ ਜਾ
ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਦੇ ਰਹੇ ਆ।
ਰੇਲਵੇ ਦਾ ਚੱਕਾ ਕ- ਨਾ ਸਾਡੀ ਈਗੋ ਆ ਤੇ ਨਾ ਕੋਈ ਸ਼ੌਂਕ ਆ ਰੇਲਵੇ ਦਾ ਚੱਕਾ ਜਾਮ ਕਰਨਾ। ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਬਰਖਲਾਫ ਔਰ ਦਸ ਮਹੀਨੇ ਤੋਂ ਅੰਦੋਲਨ ਵਾਲੇ ਪਾਸੇ ਪਿੱਠ ਕਰਕੇ ਬੈਠੇ ਔਰ ਪੈਦਲ ਜਾਣ ਦੀ ਆਵਾਜ਼ ਦਿੱਤੀ ਸੀ ਇਹਨਾਂ ਨੇ ਵੀ ਪੈਦਲ ਤੁਸੀਂ ਆ ਸਕਦੇ ਹੋ, ਗੱਡੀਆਂ ਦੇ ਆ ਕੇ ਸਿਰਫ ਟਰੈਕਟਰ ਟਰਾਲੇ ਛੱਡ ਦਿਓ। ਇੱਕ ਸੌ ਇੱਕ ਦੇ ਹੀ ਤਿੰਨ ਜਥੇ ਜਿਹੜੇ ਪੈਦਲ ਭੇਜੇ ਆ ਔਰ ਛੱਬੀ ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਆ। ਅੱਜ ਤੇਈ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤੇ ਬੈਠਿਆਂ ਨੂੰ, ਅਜੇ ਤੱਕ ਕੇਂਦਰ ਪਿੱਠ ਕਰਕੇ ਬੈਠਾ ਵਾ। ਔਰ ਚੌਦਾਂ ਤਰੀਕ ਨੂੰ ਜਿਹੜਾ ਤਸ਼ੱਦਦ ਇਹਨਾਂ ਨੇ ਸਾਡੇ ਤੀਸਰੇ ਜਥੇ ਤੇ ਢਾਇਆ ਵਾ, ਉਹ ਸਾਡੇ ਉੱਨੀ ਆਗੂ ਜ਼ਖਮੀ ਹੋਏ ਆ, ਜਿਹੜੇ ਅੱਜ ਵੀ ਅਜੇ ਕੁਝ ਸੀਰੀਅਸ ਪਿਆ, ਕੋਈ ਪੀਜੀਆਈ ਪਿਆ, ਕੋਈ ਰਜਿੰਦਰਾ ਪਿਆ ਵਾ। ਔਰ ਫਿਰ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਆਵਾਜ਼ ਦਿੱਤੀ। ਤਾਮਿਲਨਾਡੂ ਦੇ ਵਿੱਚ, ਕੇਰਲਾ ਦੇ ਵਿੱਚ, ਕਰਨਾਟਕਾ ਦੇ ਵਿੱਚ ਡੀਸੀ ਦਫ਼ਤਰਾਂ ਦੇ ਧਰਨੇ ਲੱਗੇ ਆ। ਹਰਿਆਣੇ ਦੇ ਵਿੱਚ ਟਰੈਕਟਰ ਮਾਰਚ ਹੋਇਆ ਵਾ। ਪੰਜਾਬ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਉਹਦਾ ਐਲਾਨ ਸੀ, ਪਰ ਅੱਜ ਖੂਬਸੂਰਤੀ ਇਹ ਰਹੀ ਵੀ ਆਪ ਮੁਹਾਰੇ ਲੋਕਾਂ ਨੇ ਦਰਜਨਾਂ ਥਾਵਾਂ ਦੇ ਉੱਤੇ ਰੇਲ ਟਰੈਕ ਜਾਮ ਕਰਤੇ ਆ।
ਜਾਂਦੇ ਨੇ।
ਕਾਰਨ ਇਹ ਆ ਵੀ ਜਿਹੜੀਆਂ ਮੰਗਾਂ ਮੋਦੀ ਮੰਨ ਗਿਆ ਸੀ, ਉਹਨਾਂ ਵੱਲੇ ਅੱਜ ਵੀ ਪਿੱਠ ਕਰਕੇ ਬੈਠਾ ਹੋਇਆ ਵਾ। ਮੰਗਾਂ ਉਹ ਸੀ ਡਬਲਯੂ ਟੀ ਓ ਦੀਆਂ ਨੀਤੀਆਂ ਦਾ ਤਿਆਗ ਕਰਨਾ, ਐਮ ਐਸ ਪੀ ਗਰੰਟਡ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਸੀ ਟੂ ਦੇ ਮੁਤਾਬਕ ਫਸਲਾਂ ਦੇ ਲਾਹੇਵੰਦ ਭਾਅ ਦੇਣੇ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ, ਕਿਸਾਨਾਂ ਮਜ਼ਦੂਰਾਂ ਦੀ ਦਸ ਹਜ਼ਾਰ ਰੁਪਇਆ ਪੈਨਸ਼ਨ ਯੋਜਨਾ, ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਇਆ ਦਿਹਾੜੀ, ਦੋ ਹਜ਼ਾਰ ਤੇਈ ਐਕਟ ਉਹ ਰੱਦ ਕਰਨਾ ਜਿਹੜਾ ਬਿਜਲੀ ਦਾ, ਜਿਹਦੇ ਤਹਿਤ ਪ੍ਰਾਈਵੇਟ ਹੱਥਾਂ ਦੇ ਵਿੱਚ ਬਿਜਲੀ ਦੇ ਰਹੇ ਆ।
ਉਹ ਆਪਾਂ ਉਹ
ਇਹਨਾਂ ਮੰਗਾਂ ਨੂੰ ਲੈ ਕੇ ਔਰ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਨੂੰ ਜੇਲ੍ਹ ਦੀਆਂ ਸਲਾਖਾਂ ਪਿਛਲੇ ਡੱਕਣ ਦਾ ਵਾਅਦਾ ਕੀਤਾ ਸੀਗਾ ਔਰ ਉਹਨਾਂ ਨੂੰ ਫੇਰ ਇਹਨਾਂ ਨੇ ਚੋਣ ਲੜਾਈ ਐਮਪੀ ਦੀ, ਯੂਪੀ ਦੇ ਲੋਕਾਂ ਨੇ ਮੂੰਹ ਦੀ ਮੂੰਹ ਨੂੰ ਮੂੰਹ ਤੇ ਮਾਰੀ ਉਹਦੇ ਤੇ ਪੈਂਤੀ ਹਜ਼ਾਰ ਵੋਟਾਂ ਤੇ ਉਹ ਹਾਰ ਗਿਆ। ਔਰ ਇਹਦੇ ਬਾਵਜੂਦ ਵੀ ਅਜੇ ਵੀ ਮੋਦੀ ਹੈਂਕੜ ਦੇ ਵਿੱਚ ਵਾ, ਕਿਉਂਕਿ ਚਾਰ ਸੌ ਤੋਂ ਦੋ ਸੌ ਚਾਲੀ ਤੇ ਜਿਹੜਾ ਵਾ ਉਹ ਅੰਕੜਾ ਆਣ ਡਿੱਗਾ ਵਾ। ਲੰਗੜੀ ਸਰਕਾਰ ਬਣੀ ਆ, ਸਵੇਰੇ ਉੱਠ ਕੇ ਇਧਰਲੇ ਬੰਨੇ ਨਿਤੀਸ਼ ਵੇਂਦਾ ਤੇ ਇਧਰਲੇ ਬੰਨੇ ਨਾਇਡੂ ਨੂੰ ਵੇਂਦਾ ਵਾ। ਇਹਦੇ ਬਾਵਜੂਦ ਡਬਲਯੂ ਟੀ ਓ ਦਾ ਡੰਡਾ ਐਡਾ ਵੱਡਾ ਵਾ, ਕਾਰਪੋਰੇਟਰ ਦਾ ਅਡਾਨੀਆਂ ਅੰਬਾਨੀਆਂ ਦਾ ਡੰਡਾ ਐਡਾ ਵੱਡਾ ਵਾ, ਹਰ ਹਾਲ ਦੇ ਵਿੱਚ ਮੰਡੀ ਦਾ ਭੋਗ ਪਾਉਣਾ ਵਾ। ਜਿਹੜਾ ਪੰਜਾਬ ਦੇ ਲੋਕ ਪਹਿਲ ਕਦਮੀ ਕਰਕੇ ਪੂਰੇ ਦੇਸ਼ ਨੂੰ ਜਗਾ ਕੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਲਈ ਸਸਤਾ ਅਨਾਜ ਮਿਲਦਾ ਰਹੇ, ਉਹਦੇ ਵਾਸਤੇ ਲੜਾਈ ਦੋ ਫੋਰਮਾਂ ਦੇ ਰੂਪ ਚ ਲੜ ਰਹੇ ਆ। ਔਰ ਖੂਬਸੂਰਤੀ ਅੰਦੋਲਨ ਦੀ ਇਹ ਆ ਵੀ ਧਾਰਮਿਕ ਸੰਸਥਾਵਾਂ ਨਾਲ ਆਣ ਕੇ ਖੜਦੀਆਂ ਵਾ, ਗੀਤਕਾਰ ਵੀਰ ਔਰ ਗਵੱਈਏ ਵੀਰੋ ਨਾਲ ਆਣ ਕੇ ਖੜ ਗਏ ਆ। ਐਸਜੀਪੀਸੀ ਦੀਆਂ ਸੇਵਾਵਾਂ ਅੱਜ ਲੰਗਰਾਂ ਦੀਆਂ ਪੂਰੇ ਪੰਜਾਬ ਦੇ ਰੇਲਵੇ ਟਰੈਕਾਂ ਤੇ ਆ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਰਪ੍ਰੀਤ ਜੀ ਆਣ ਕੇ ਬੋਲ ਕੇ ਗਏ ਆ ਸਟੇਜ ਤੋਂ, ਡੱਲੇਵਾਲ ਜੀ ਦਾ ਹਾਲ ਚਾਲ ਜਾਣ ਕੇ ਗਏ ਆ। ਸਰਕਾਰ ਇਸ ਟਾਈਮ ਤੇ ਨੈਤਿਕ ਤੌਰ ਤੇ ਹਾਰ ਚੁੱਕੀ ਆ, ਪਰ ਅਜੇ ਉਧਰ ਦਾ ਡੰਡਾ ਤੰਤਰ ਜ਼ਿਆਦਾ ਹੋਣ ਕਰਕੇ ਐਲਾਨ ਹੋਣੇ ਬਾਕੀ ਆ। ਜਿੱਤ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਹਰ ਹਾਲਤ ਵਿੱਚ ਹੋਏਗੀ।
ਅੱਜ ਦਾ ਇਹ ਧਰਨਾ ਕਿੰਨੇ ਵਜੇ ਤੱਕ ਰਹੂਗਾ?
ਤਿੰਨ ਘੰਟੇ ਦਾ ਚੱਕਾ ਜਾਮ ਆ ਪੂਰੇ ਪੰਜਾਬ ਦੇ ਵਿੱਚ, ਸੈਂਕੜੇ ਥਾਵਾਂ ਤੇ ਤਿੰਨ ਵਜੇ ਤੋਂ ਬਾਅਦ ਸਮਾਪਤੀ।
ਜਾਇਜ਼ ਨੇ।